ਪੂਰੇ ਕਰਨਗੇ। ਵੇਖੋ ਜੀ, ਅੱਜ ਕਿਸੇ ਨੇ ਵੀ ਕੌਂਸਲ ਨੇ, ਅੱਜ ਦਸ ਸਾਲ ਹੋ ਗਏ ਆ, ਕਿਸੇ ਨੇ ਸਾਡੀ ਬਾਤ ਨਹੀਂ ਸੁਣੀ ਹੈਗੀ। ਸਾਰੇ ਕਹਿੰਦੇ ਜੀ ਸਾਨੂੰ ਵੋਟ ਹੀ ਨਹੀਂ ਪਾਈ ਹੈਗੀ।
ਹਾਂ,
ਦੇਖੋ ਜੀ, ਆਪਾਂ ਇਹਨਾਂ ਨੂੰ ਅੱਜ ਅੱਗੇ ਲਾ ਦਿੰਦੇ ਆ ਨਾ, ਸਾਡੇ ਕੌਂਸਲ ਬਣ ਜਾਂਦੇ ਆ, ਉਹਦੇ ਕੌਂਸਲ ਬਣ ਜਾਣਾ।
ਸਾਡੇ ਸਾਰੇ
ਅਸੀਂ ਆਪਣੇ ਕੰਮ ਕਰਾ ਸਕਦੇ, ਸਾਡੇ ਮਹੱਲੇ ਦੇ ਕੌਂਸਲ ਮਤਲਬ ਅਸੀਂ ਹੋਏ ਨਾ ਹਿਸਾਬ ਨਾਲ। ਵੇਖੋ, ਸਾਡੀਆਂ ਗਲੀਆਂ ਦੇ ਕੰਮ ਕਈ ਰੁਕੇ ਆ ਤੇ ਕੋਈ ਸਾਡੇ ਆਖੇ ਨਹੀਂ, ਤੇ ਵੋਟ ਲੈ ਕੇ ਤੇ ਮੁੜ ਕੇ ਆਪਣੇ ਘਰ ਜਾ ਕੇ ਬਹਿ ਜਾਂਦੇ ਹੈਗੇ ਆ। ਮੁੜ ਕੇ ਸਾਡੀ ਕੋਈ ਨਹੀਂ ਸੁਣਦਾ ਵਾ। ਐ ਟਾਈਮ ਵੇਖੋ, ਜੇ ਸਾਡੇ ਭਰਾ ਖਲੋ ਜਾਂਦੇ ਆ, ਜੇ ਸਾਡੇ ਭਰਾ ਜਿੱਤ ਵੀ ਜਾਂਦੇ ਹੈਗੇ ਆ, ਉਹਦੇ ਵਿੱਚ ਸਰਕਾਰੀ ਸਾਡੀ ਆ ਕਿ ਕੱਲ੍ਹ ਨੂੰ ਅਸੀਂ ਆਪਣੀ ਗਲੀ ਦੇ ਕੰਮ ਕੋਈ ਨਹੀਂ ਰੁਕਣ ਦੇਵਾਂਗੇ। ਇਹ ਸਾਡਾ ਵਾਅਦਾ ਹੋ ਗਿਆ ਨਾ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਚਲੋ ਠੀਕ ਹੈ ਜੀ, ਪ੍ਰਧਾਨ।
ਆਏ ਹੋਏ ਮੇਰੇ ਵੀਰਾਂ ਨੂੰ, ਮੇਰੀਆਂ ਭੈਣਾਂ ਨੂੰ, ਮੇਰਿਆਂ ਨੂੰ ਸਤਿ ਸ੍ਰੀ ਅਕਾਲ। ਤੇ ਮੈਂ ਤੁਹਾਨੂੰ ਆਪਣੇ ਬਾਰੇ ਥੋੜ੍ਹਾ ਦੱਸਾਂਗਾ। ਮੇਰਾ ਨਾਮ ਪਵਨ ਕੁਮਾਰ ਹੈ, ਆਲਮੋਸਟ ਸਾਰੇ ਤੁਸੀਂ ਮੈਨੂੰ ਜਾਣਦੇ ਹੋ। ਤੇ ਵੇਖੋ, ਕਾਉਂਸਲਰ ਕੋਈ ਬਹੁਤ ਵੱਡਾ ਮਤਲਬ ਗੱਲ ਨਹੀਂ ਹੈਗੀ। ਜਿੰਨਾ ਕਿ ਦਸ ਕਾਉਂਸਲਰ ਕੰਮ ਕਰਦੇ ਆ ਨਾ ਵਾਰਡ ਦੇ, ਓਨਾ ਕੁ ਆਪਾਂ ਇਕੱਲੇ ਕਰ ਲੈਂਦੇ ਆ। ਬੜੀ ਰੱਬ ਦੀ ਕਿਰਪਾ ਬਣੀ ਬਣਾਈ ਆ। ਕਿਸੇ ਭੈਣ ਭਰਾ ਨੂੰ ਕੋਈ ਦੁੱਖ ਤਕਲੀਫ ਹੋਵੇ, ਕੋਈ ਪੁਲਿਸ ਥਾਣੇ ਦਾ ਕੰਮ ਹੋਵੇ, ਤੇ ਆਪਾਂ ਵਧੀਆ ਤਰੀਕੇ ਨਾਲ ਕਰਾਈਦਾ ਵਾ। ਜਿੱਥੇ ਲੋੜ ਪਵੇ ਉੱਥੇ ਖੜ੍ਹ ਜਾਈਦਾ ਵਾ ਆਪਣੇ ਜੀਆਂ ਲਈ। ਛਿੱਤਰਾਂ ਨਾਲ ਵੀ ਕੰਮ ਲਈਦਾ ਵਾ, ਅਗਰ ਜਿੱਥੇ ਕਿਤੇ ਧੱਕਾ ਨਹੀਂ ਕਦੀ ਕਿਸੇ ਨਾਲ ਹੋਣ ਦਿੱਤਾ। ਤੇ ਕਾਉਂਸਲਰ ਦੀ ਜਿਹੜੀ ਇਲੈਕਸ਼ਨ ਇਸ ਕਰਕੇ ਆ ਵੀ ਜਿਹੜੀਆਂ ਤੁਹਾਡੀਆਂ ਰੋਜ਼ਮੱਰਾ ਦੀਆਂ ਜ਼ਰੂਰਤਾਂ ਵਾ, ਤੁਸੀਂ ਵੇਖੋ, ਪੰਜ ਸਾਲ ਆਪਾਂ ਇੱਕ ਨੁਮਾਇੰਦੇ ਨੂੰ ਚੁਣਿਆ, ਨਾ ਤੇ ਸਾਡੀ ਕੋਈ ਸੀਵਰੇਜ ਦੀ ਵਿਵਸਥਾ ਸਾਨੂੰ ਆ ਮਿਲੀ, ਨਾ ਹੀ ਕਦੀ ਕੋਈ ਜੇ ਕੋਈ ਸੀਵਰੇਜ ਬਲੋਕ ਕਿਸੇ ਨੇ ਕਦੀ ਉਹ ਕਢਾਇਆ। ਇੱਥੇ ਵੀ ਛੋਟੇ ਮੋਟੇ ਕੰਮ ਸੀ ਜਿਹੜੇ ਆਪਾਂ ਸਰਕਾਰ 'ਚ ਰਹਿੰਦੇ ਆ ਕਹਿ ਕਵਾ ਕੇ ਤੇ ਆਪਾਂ ਕਰਾਏ। ਪਾਣੀ ਦਾ ਬੁਰਾ ਹਾਲ ਆ। ਇੱਥੋਂ ਆਪਾਂ ਥੋੜ੍ਹਾ ਜਿਹਾ ਪਰੇ ਹੋ ਜਾਈਏ ਰਣਜੀਤ ਐਵਨਿਊ, ਤੇ ਪਾਣੀ ਦੇ ਹਾਲਾਤ ਆ। ਉਹ ਲੋਕ ਇਹ ਪਾਣੀ ਪੀ ਸਕਦੇ ਆ? ਦੱਸੋ ਭੈਣੋ, ਪੀ ਸਕਦੇ ਆ ਉਹ? ਗਟਰਾਂ ਦਾ ਪਾਣੀ, ਗੰਦ ਵਾਲਾ ਪਾਣੀ ਜਿਹੜਾ ਸਾਡੀਆਂ ਵਾਟਰ ਸਪਲਾਈ ਦੇ ਵਿੱਚ ਆ ਰਿਹਾ ਵਾ। ਤੇ ਦੇਖੋ, ਸੇ- ਸਾਰੇ ਹੀ ਜੀ ਜਿੱਦਾਂ ਤੁਸੀਂ ਇਕੱਠੇ ਹੋਏ, ਇੱਦਾਂ ਹੋਰ ਵੀ ਅਲੱਗ-ਅਲੱਗ ਥਾਵਾਂ ਤੇ ਬੁਲਾ ਰਹੇ ਆ, ਤੇ ਸਾਰੇ ਲੋਕ ਇਹ ਕਹਿ ਰਹੇ ਆ ਵੀ ਚਲੋ ਸਾਨੂੰ ਕਿਸੇ ਚੰਗੇ ਨੁਮਾਇੰਦੇ ਦੀ ਲੋੜ ਹੈ ਜਿਹੜਾ ਸਾਡੀ ਗੱਲ ਰੱਖ ਸਕੇ ਰੱਖ ਸਕੇ ਪ੍ਰਸ਼ਾਸਨ ਅੱਗੇ। ਤੇ ਮੈਂ ਤੁਹਾਨੂੰ ਇਹ ਵਿਸ਼ਵਾਸ ਦਿਵਾਉਂਦਾ ਵੀ ਜੇ ਕਾਰਪੋਰੇਸ਼ਨ ਦਾ ਕੋਈ ਅਫਸਰ ਨਹੀਂ ਵੀ ਸਾਡਾ ਕੰਮ ਕਰੇਗਾ, ਜੇ ਤੁਸੀਂ ਸਾਨੂੰ ਮੌਕਾ ਦਿੰਦੇ ਜੇ ਤੇ ਆਪਾਂ ਧੌਣੋਂ ਫੜ ਕੇ ਵੀ ਕਰਾਵਾਂਗੇ। ਤੇ ਜਿਹੜਾ ਗੰਦਾ ਪਾਣੀ ਅਸੀਂ ਪੀਂਦੇ, ਅਫਸਰ ਨੂੰ ਲਿਆ ਕੇ ਤੇ ਧੌਣੋਂ ਫੜ ਕੇ ਉਹਨੂੰ ਕਹਾਂਗੇ ਵੀ ਪੀ ਪਾਣੀ, ਜੇ ਪਾਣੀ ਸਾਫ਼ ਹੈ ਤੇ ਪੀ ਕੇ ਵਿਖਾ, ਤੇ ਜੇ ਗੰਦਾ ਵਾ ਤੇ ਇਹਦਾ ਹੱਲ ਕਰੋ। ਤੇ ਪੰਜ ਸਾਲ ਦੀ ਜਿਹੜੀ ਕਾਰਗੁਜ਼ਾਰੀ ਆਪਾਂ ਵੇਖ ਚੁੱਕੇ ਆ, ਕਿਸੇ ਨੂੰ ਕੋਈ ਦੱਸਣ ਦੀ ਲੋੜ ਨਹੀਂ ਆ। ਦੱਸਣ ਦੀ ਲੋੜ ਹੈ ਜੀ?
ਦੱਸਣ ਦੀ ਲੋੜ ਹੈ ਕਿਸੇ ਨੂੰ? ਬਹੁਤ ਤੇ ਕਿਸੇ ਨੂੰ ਦੱਸਣ ਦੀ ਲੋੜ ਹੈ? ਸਾਹਮਣੇ ਤੁਹਾਡੇ ਕਿਸੇ ਨੇ ਤੁਹਾਡੀ ਬਾਤ ਨਹੀਂ ਪੁੱਛੀ। ਕੀ ਆ ਟਿਕਟ ਦੀ? ਜਿੰਨੀ ਦੇਰ ਟਿਕਟ ਨਹੀਂ ਮਿਲਦੇ, ਸਾਰੇ ਵਰਕਰ ਜਿਹੜੇ ਆ ਉਹ ਕੈਂਡੀਡੇਟ ਹੁੰਦੇ ਆ ਤੇ ਟਿਕਟ ਕਿਸੇ ਇੱਕ ਨੂੰ ਡਿਕਲੇਅਰ ਹੋਣੀ ਹੈ, ਟਿਕਟ ਇੱਕੋ ਨਹੀਂ ਹੋਣੀ ਹੈ। ਪਰ ਅਸੀਂ ਇਹ ਚਾਹੁੰਦੇ ਹਾਂ ਵੀ ਪਾਰਟੀ ਕਿਤੇ ਇਹੋ ਜਿਹੇ ਬੰਦੇ ਨੂੰ ਟਿਕਟ ਨਾ ਦੇ ਦੇਵੇ ਕਿ ਪੰਜ ਸਾਲ ਸਾਡੇ ਪਿਛਲੇ ਖਰਾਬ ਹੋਏ ਆ ਤੇ ਪੰਜ ਸਾਲ ਅਸੀਂ ਫੇਰ ਮਤਲਬ ਖੂਹ ਚੋਂ ਨਿਕਲ ਗਏ ਤੇ ਖਾਤੇ 'ਚ ਪੈ ਜਾਈਏ, ਕੰਮ ਕੋਈ ਨਾ ਹੋਵੇ। ਤੇ ਬਾਕੀ ਵੇਖੋ, ਜਿਹੜੀ ਸੰਗਤ ਆ ਇਹਨੇ ਇਲੈਕਸ਼ਨ ਲੜਾਉਣੀ ਆ। ਆਪਾਂ ਨੂੰ ਕੋਈ ਮਤਲਬ ਐਡੀ ਚਾਹ ਨਹੀਂ ਕਿ ਇਲੈਕਸ਼ਨ ਲੜਨ ਦੀ, ਸਿਰਫ ਲੋਕਾਂ ਦੀ ਇੱਕ ਰਿਕੁਆਇਰਮੈਂਟ ਆ ਵੀ ਚਲੋ ਕੋਈ ਨਾ ਕੋਈ ਚੀਜ਼ ਸਾਨੂੰ ਐਸਾ ਮਿਲੇ ਜਿਹੜਾ ਛਿੱਤਰ ਦੇ ਜ਼ੋਰ ਨਾਲ ਵੀ ਜਿਹੜੇ ਸਾਡੇ ਕੰਮ ਜਿਹੜੇ ਆ ਕਰਾਵੇ ਸਮਾਜ ਦੇ। ਤੇ ਆਪਾਂ ਵੇਖੋ ਤੁਹਾਡੇ ਸਮਾਜ ਦੇ ਆ, ਸਮਾਜ ਨਾਲ ਹਮੇਸ਼ਾ ਖੜੀਦਾ ਵਾ। ਕਿਸੇ ਵੀ ਸਮਾਜ ਦੇ ਬੱਚੇ ਨਾਲ ਆਪਾਂ ਕਦੀ ਧੱਕਾ ਨਹੀਂ ਹੋਣ ਦਿੱਤਾ। ਤੇ ਨਾਲ ਅਸੀਂ ਇੱਕ ਬਹੁਤ ਵੱਡਾ ਸੰਗਠਨ ਹੈ, ਸ਼ਾਇਦ ਤੁਹਾਨੂੰ ਭੈਣਾਂ ਨੂੰ ਨਾ ਪਤਾ ਹੋਵੇ, ਉਹ ਸੰਗਠਨ ਦਾ ਨਾਮ ਆ ਪਾਵਨ ਵਾਲਮੀਕੀ ਤੀਰਥ ਐਕਸ਼ਨ ਕਮੇਟੀ, ਜਿਹਦੇ ਵਿੱਚ ਮੈਨੂੰ ਪੰਜਾਬ ਦੀ ਨੁਮਾਇੰਦਗੀ ਦਿੱਤੀ ਆ। ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਸਾਡਾ ਵੀਰ ਛੋਟਾ ਸ਼ਿਵਾ ਆ, ਜਿਹੜਾ ਵੀ ਅੱਜ ਉਪਰਾਲਾ ਕੀਤਾ ਇਹਨੇ, ਤੁਹਾਡੇ ਨਾਲ ਮੂੰਹ ਰੂਬਰੂ ਕਰਾਇਆ ਵਾ, ਤੁਹਾਡੇ ਨਾਲ ਸਤਿ ਸ੍ਰੀ ਅਕਾਲ ਕਰਨ ਦਾ ਸਮਾਂ ਦਿੱਤਾ ਵਾ, ਮੌਕਾ ਦਿੱਤਾ ਵਾ, ਅਸੀਂ ਇਹਦੇ ਬਹੁਤ ਧੰਨਵਾਦੀ ਹਾਂ। ਤੇ ਮੈਂ ਤੁਹਾਨੂੰ ਇਹ ਵਿਸ਼ਵਾਸ ਦਿਵਾਉਂਦਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਸ਼ਿਵੇ ਨੂੰ ਇੱਕ ਵੱਡਾ ਪ੍ਰੋਗਰਾਮ ਕਰਾਂਗੇ, ਜਿਹਦੇ 'ਚ ਕੋਈ ਇੱਕ ਦੋ ਸੈਲੀਬ੍ਰਿਟੀ ਵੀ ਬੁਲਾਵਾਂਗੇ, ਵਧੀਆ ਕੋਈ ਸਿੰਗਰ ਸੁੰਗਰ ਬੁਲਾਵਾਂਗੇ, ਉੱਥੇ ਇਹਨੂੰ ਆਪਾਂ ਜਿਹੜਾ ਵਾ ਨਿਯੁਕਤੀ ਪੱਤਰ ਦੇਵਾਂਗੇ। ਤੇ ਇਹਦੇ ਵਾਸਤੇ ਸ਼ਿਵੇ ਵਾਸਤੇ ਸਭ ਤੋਂ ਪਹਿਲਾਂ ਉੱਤੇ ਤਾੜੀਆਂ ਵਾ ਜੀ। ਗੱਲ ਕਦਮੀ ਕੀਤੀ ਆ, ਇਹ ਮੇਰਾ ਖਿਆਲ ਹੈ ਇਲੈਕਸ਼ਨ ਅਜੇ ਡਿਕਲੇਅਰ ਨਹੀਂ ਹੋਇਆ ਵੀ, ਇਲੈਕਸ਼ਨ ਅਜੇ ਅਨਾਉਂਸ ਨਹੀਂ ਹੋਇਆ, ਪਰ ਸਭ ਤੋਂ ਪਹਿਲਾ ਪ੍ਰੋਗਰਾਮ ਹੈ ਮੇਰਾ ਖਿਆਲ ਹੈ ਵੀ ਸਾਡੇ ਬਹੁਤ ਹੀ ਸਤਿਕਾਰਯੋਗ ਵੀਰ ਜਿਹੜਾ ਨਾਲ ਭੋਲਾ ਜੀ ਨੇ, ਪ੍ਰਿੰਸ ਜੀ ਨੇ ਤੇ ਬਾਕੀ ਸਮੁੱਚੀ ਸਾਰੀ ਟੀਮ ਜਿਹੜੀ ਸਤਿਕਾਰਯੋਗ ਹੈ। ਤੇ ਮਾਫ ਕਰਨਾ, ਨਾਵਾਂ ਦਾ ਮੈਨੂੰ ਸਾਰਿਆਂ ਭਰਾਵਾਂ ਦਾ ਨਹੀਂ ਪਤਾ ਵੀ। ਤੇ ਤੁਸੀਂ ਇਹ ਦੱਸੋ ਵੀ ਜੇ ਸਾਨੂੰ ਪਾਰਟੀ ਟਿਕਟ ਨਹੀਂ ਦਿੰਦੀ ਤੇ ਆਪਾਂ ਆਜ਼ਾਦ ਇਲੈਕਸ਼ਨ ਲੜਦੇ ਆ, ਤੇ ਤੁਹਾਡਾ ਜਿਹੜਾ ਇੰਨਾ ਕੁ ਹਿੱਸਾ ਵਾ ਸਾਡਾ ਸਮਰਥਨ ਕਰੇਗਾ? ਬਾਹਾਂ ਬਾਹਾਂ ਖੜੀਆਂ ਕਰਕੇ ਦੱਸੋ, ਕਰੋਗੇ ਸਮਰਥਨ? ਚਲੋ ਜੇ ਤੁਸੀਂ ਸਾਡਾ ਸਮਰਥਨ ਕਰਦੇ ਹੋ ਤਾਂ ਅਸੀਂ ਤੁਹਾਨੂੰ ਨਾ ਅਸੀਂ ਕਰਦੇ ਹਾਂ। ਇੱਥੇ ਜਿਹੜੀਆਂ ਜਦੋਂ ਵੇਖੋ ਜਿਹੜੀਆਂ ਨਿੱਕੀਆਂ ਨਿੱਕੀਆਂ ਜ਼ਰੂਰਤਾਂ ਉਹ ਤਾਂ ਆਪਾਂ ਪੂਰੀਆਂ ਕਰਨੀਆਂ ਹੀ ਆ। ਅਸੀਂ ਇੱਥੇ ਜਿੱਦਾਂ ਵਿਡੋ ਪੈਨਸ਼ਨ ਆ, ਕੋਈ ਬੁਢਾਪਾ ਪੈਨਸ਼ਨ ਆ, ਕੋਈ ਅੰਗਹੀਣ ਪੈਨਸ਼ਨ ਆ, ਅਸੀਂ ਇਹੋ ਜਿਹੀਆਂ ਵੀ ਸਕੀਮਾਂ ਲੈ ਕੇ ਆਵਾਂਗੇ ਔਰ ਲਿਆਈ ਦੀਆਂ ਵੀ ਆ। ਜੇ ਕਿਸੇ ਦੇ ਕੱਚੇ ਕੋਠੇ ਆ ਤੇ ਉਹ ਦੋ ਦੋ ਲੱਖ ਰੁਪਇਆ ਕੇਂਦਰ ਗੌਰਮੈਂਟ ਵੱਲੋਂ ਜਿਹੜਾ ਵਾ ਉਹ ਵੀ ਆਪਾਂ ਮੇਰੇ ਖਿਆਲ ਤਿੰਨ ਕੁ ਸੌ ਘਰਾਂ ਦਾ ਆਪਾਂ ਕਰਵਾ ਦਿੱਤਾ ਪਾਸ ਆਬਾਦੀ ਦੇ ਵਿੱਚ। ਤੇ ਗਾਂਹ ਵੀ ਜਿਹੜੇ ਰਹਿੰਦੇ ਆ ਉਹ ਵੀ ਸਾਡੇ ਕੋਲ ਆਉਣ, ਜਿਹੜੇ ਬੇਘਰ ਲੋਕ ਆ ਉਹਨਾਂ ਲਈ ਵੀ ਸਕੀਮਾਂ ਬਹੁਤ ਆਉਂਦੀਆਂ। ਚੌਂਕੀ ਵਾਲੀ ਗਲੀ ਫੈਜ਼ਪੁਰੇ ਵਿੱਚ ਆਏ ਆ ਜੀ, ਤੇ ਇੱਥੇ ਸਾਡੇ ਬਹੁਤ ਹੀ ਸਤਿਕਾਰਯੋਗ ਵੀਰ ਬਿੱਲਾ ਜੀ, ਉਹਨਾਂ ਦੇ ਪੁੱਤਰ ਵਿਜੇ ਭਾਈ ਆਪਣਾ ਸ਼ਿਵਾ ਜੀ, ਨਾਲ ਸਾਡੇ ਭੋਲਾ ਜੀ, ਸੁਸ਼ੀਲ ਜੀ ਤੇ ਸਾਡੀਆਂ ਭੈਣਾਂ ਮਾਤਾਵਾਂ ਦੇ ਸੱਦੇ ਤੇ ਆਪਾਂ ਆਏ ਆ ਔਰ ਬਹੁਤ ਉਤਸ਼ਾਹ ਵਾ ਲੋਕਾਂ 'ਚ, ਲੋਕ ਬਹੁਤ ਰਿਸਪੈਕਟ ਦੇ ਰਹੇ ਨੇ।
ਕੌਂਸਲਰ ਦੀ ਇਲੈਕਸ਼ਨਾਂ ਆ ਰਹੀਆਂ ਜਲਦ ਹੀ, ਤੇ ਲੋਕ ਕੀ ਕੀ ਮੁਸ਼ਕਲ ਆ ਰਹੀਆਂ ਜੇ ਤੁਹਾਨੂੰ ਕਿਹੜੀ ਪਾਰਟੀ ਵਿੱਚ ਤੁਸੀਂ ਖਲੋਣਾ?
ਵੇਖੋ ਜੀ, ਮੁਸ਼ਕਲ ਇੱਕ ਹੋਵੇ ਤੇ ਦੱਸੀਏ, ਇੱਥੇ ਲੋਕ ਗੰਦਾ ਪਾਣੀ ਪੀਣ ਨੂੰ ਮਜਬੂਰ ਨੇ। ਸੀਵਰੇਜ ਵਿਵਸਥਾ ਜਾ ਕੇ ਤੁਸੀਂ ਵੇਖ ਸਕਦੇ ਹੋ ਸਾਰੇ ਪਾਸੇ ਕੀ ਹਾਲਾਤ ਆ, ਠੱਪ ਪਈ ਆ। ਇੱਥੇ ਤੱਕ ਕਿ ਸੀਵਰ 'ਚ ਕੋਈ ਸੋਟੀ ਮਾਰਨ ਵਾਲਾ ਨਹੀਂ ਹੁੰਦਾ, ਕੋਈ ਝਾੜੂ ਵਾਲਾ ਨਹੀਂ ਹੁੰਦਾ। ਨਰਕ ਭਰੀ ਜ਼ਿੰਦਗੀ ਜੀ ਰਹੇ ਆ ਇੱਥੋਂ ਦੇ ਲੋਕ ਜਿਹੜੇ ਆ ਵਾਰਡ ਨੰਬਰ ਸੱਤ ਦੇ।
ਕਿਹੜੀ ਪਾਰਟੀ 'ਚ ਤੁਸੀਂ ਖਲੋਣਾ ਚਾਹੁੰਦੇ?
ਅਸੀਂ ਅਸੀਂ ਵੇਖੋ ਜੀ, ਬੇਸਿਕਲੀ ਕਾਫੀ ਲੰਬੇ ਸਿਰੇ ਸਮੇਂ ਤੋਂ ਕਾਂਗਰਸ ਨਾਲ ਜੁੜੇ ਹਾਂ ਔਰ ਅਸੀਂ ਕਾਂਗਰਸ ਪਾਰਟੀ ਨੂੰ ਸਾਰੀ ਨੂੰ ਹੀ ਬੇਨਤੀ ਕੀਤੀ ਆ ਵੀ ਸਾਨੂੰ ਐਤਕੀ ਟਿਕਟ ਲੜਾਈ ਜਾਵੇ, ਤਾਂ ਜੋ ਅਸੀਂ ਆਪਣੀ ਸਮਾਜ ਦੀ ਤੇ ਆਪਣੇ ਵਾਰਡ ਦੇ ਵਾਸੀਆਂ ਦੀ ਜਿਹੜੀ ਸੇਵਾ ਵਾ ਦਿਨ ਰਾਤ ਲਾ ਕੇ ਕਰਾਂਗੇ ਔਰ ਜਿੱਥੇ ਵੀ ਇਹਨਾਂ ਦੀ ਸਮੱਸਿਆ ਉਹਨਾਂ ਦਾ ਹੱਲ ਕਰਾਂਗੇ।
ਅਗਰ ਤੁਹਾਨੂੰ ਕਾਂਗਰਸ ਪਾਰਟੀ ਤੋਂ ਟਿਕਟ ਨਹੀਂ ਮਿਲਦੀ ਤਾਂ ਹੋਰ ਤੇ ਕੀ?
ਫਿਰ ਫਿਰ ਟਿਕਟ ਨਹੀਂ ਮਿਲਦੀ ਤੇ ਫਿਰ ਸੰਗਤ ਦਾ ਸੰਗਤ ਦੀ ਮਰਜ਼ੀ ਹੈ ਜੀ। ਸੰਗਤ ਨਾਲ ਇੱਕ ਮੀਟਿੰਗ ਕਰਾਂਗੇ, ਇਸ ਤਰ੍ਹਾਂ ਹੀ ਛੋਟੀਆਂ ਛੋਟੀਆਂ ਮੀਟਿੰਗਾਂ ਕਰਾਂਗੇ ਗਲੀਆਂ 'ਚ, ਤੇ ਜੇ ਸੰਗਤ ਕਹੇਗੀ ਵੀ ਇਲੈਕਸ਼ਨ ਲੜਨੀ ਆਜ਼ਾਦ ਤੇ ਫਿਰ ਆਜ਼ਾਦ ਹੀ ਝੰਡਾ ਬੁਲੰਦ ਕਰਾਂਗੇ ਜੀ, ਔਰ ਟਿਕਟ ਫਿਰ ਵੀ ਜਿੱਤ ਕੇ ਆਪਾਂ ਜਿੱਤਦੇ ਹਾਂ ਤੇ ਕਾਂਗਰਸ ਦੀ ਝੋਲੀ 'ਚ ਹੀ ਪਾਵਾਂਗੇ।
ਦੇਖਣ ਨੂੰ ਆ ਰਿਹਾ ਕਾਫੀ ਤਾਰਾਂ ਦਾ ਵੀ ਗੁੱਛਾ ਦੇਖਣ ਨੂੰ ਆ ਰਿਹਾ ਕਾਫੀ ਇੱਦਾਂ ਪਿਆ ਕਿ
ਮੈਂ ਮੈਂ ਸਿਮਰਜੀਤ ਤੁਹਾਨੂੰ ਦੱਸਣਾ ਚਾਹੁੰਦਾ ਵੀ ਸਵੇਰ ਦੇ ਟਾਈਮ ਆਓ, ਇੱਥੇ ਲੋਕ ਜਿਹੜੀ ਜ਼ਿੰਦਗੀ ਜੀ ਰਹੇ ਆ ਉਹ ਜਾਨਵਰਾਂ ਵਾਲਾ ਹਾਲਾਤ ਆ। ਇਹ ਵਾਰਡ ਨੰਬਰ ਸੱਤ ਜੇ ਆਪਾਂ ਗੱਲ ਕਰੀਏ ਤੇ ਸੀ ਬਲਾਕ ਚਲ ਜਾਓ, ਉਹ ਵੀ ਵਾਰਡ ਨੰਬਰ ਸੱਤ 'ਚ, ਰਣਜੀਤ ਐਵਨਿਊ ਦਾ ਕਾਫੀ ਹਿੱਸਾ ਜਿਹੜਾ ਸੱਤ 'ਚ ਆ, ਉੱਥੇ ਜਾ ਕੇ ਵੇਖੋ ਇਹ ਹਾਲਾਤ ਆ ਜਿਹੜੇ ਇੱਥੇ ਸਾਡੇ ਲੋਕ ਜੀ ਰਹੇ ਨੇ।
ਕੀ ਸਮਝਦੇ ਪਹਿਲੀ ਸਰਕਾਰਾਂ ਨੇ ਕਿਉਂ ਨਹੀਂ ਇਹਨਾਂ ਦੀ ਬਾਤ ਪੁੱਛੀ ਜੀ?
ਸਰਕਾਰਾਂ ਨੂੰ ਬਾਤ ਜਿਹੜੀ ਆ ਕਿਉਂ ਨਹੀਂ ਪੁੱਛੀ ਵੀ ਤੁਸੀਂ ਸਵਾਲ ਕੀਤਾ ਵੀ ਬਾਤ ਕਿਉਂ ਨਹੀਂ ਪੁੱਛੀ। ਸਰਕਾਰਾਂ ਦੇ ਕੰਨਾਂ 'ਤੇ ਜਿਹੜੀ ਆ ਨਾ ਗੱਲ ਪਹੁੰਚਾਉਣ ਲਈ ਵੀ ਕੋਈ ਅੱਗੇ ਨੁਮਾਇੰਦਾ ਜਿਹੜਾ ਸਹੀ ਚਾਹੀਦਾ। ਜਿਹੜਾ ਨੁਮਾਇੰਦਾ ਇਹਨਾਂ ਚੁਣਿਆ ਉਹਨੇ ਜਾ ਕੇ ਕਦੀ ਕਿਹਾ ਹੀ ਨਹੀਂ ਕਿ ਸਾਡੇ ਏਰੀਏ ਦੀ ਪ੍ਰੋਬਲਮ ਕੀ ਹੈ। ਤੇ ਹੁਣ ਆਪਾਂ ਇਹ ਵਾਅਦਾ ਕਰਦੇ ਹਾਂ ਇਸ ਵਾਰਡ ਨੰਬਰ ਸੱਤ ਦੇ ਵਾਸੀਆਂ ਨਾਲ, ਜੇ ਸਾਨੂੰ ਮੌਕਾ ਦਿੰਦੇ ਆ ਤੇ ਆਪਾਂ ਇਹ ਜਿਹੜੇ ਕੰਮ ਆ ਪਹਿਲ ਦੇ ਆਧਾਰ 'ਤੇ ਕਰਾਂਗੇ।
ਹੋਰ ਵੀ ਕਿਹੜੀਆਂ ਕਿਹੜੀਆਂ ਮੁਸ਼ਕਲਾਂ ਆਈਆਂ ਜਿਹੜੀਆਂ?
ਮੈਂ ਕਹਿੰਦਾ ਜੀ ਮੁਸ਼ਕਲਾਂ ਹੀ ਮੁਸ਼ਕਲਾਂ ਵਾ ਜੀ, ਇੱਥੇ ਕੋਈ ਹੱਲ ਹੈ ਹੀ ਨਹੀਂ ਗਾ। ਸਭ ਤੋਂ ਵੱਡੀ ਤੇ ਪਾਣੀ ਦੀ ਤੇ ਸੀਵਰੇਜ ਦੀ ਤੇ ਆ ਲਾਈਟਿੰਗ ਦਾ ਤੁਸੀਂ ਵੇਖਣ ਡਏ ਹੋ ਕੀ ਹਾਲਾਤ ਆ।
ਅਗਰ ਤਾਂ ਜਿੱਤ ਗਏ ਤੇ ਕਿਹੜੇ ਕਿਹੜੇ ਕੰਮ ਪਹਿਲ ਦੇ ਆਧਾਰ 'ਤੇ ਇਹਨਾਂ ਦੇ ਕੀਤੇ ਜਾਣਗੇ?
ਦੇਖੋ ਜੀ, ਸਭ ਤੋਂ ਪਹਿਲਾਂ ਤੇ ਜਿਹੜੀ ਇੱਥੇ ਪਾਣੀ ਦੀ ਸਮੱਸਿਆ, ਜਿਹੜਾ ਲੋਕ ਗੰਦਾ ਪਾਣੀ ਪੀ ਰਿਹਾ, ਸਭ ਤੋਂ ਪਹਿਲਾਂ ਤੇ ਅਸੀਂ ਉਹਨੂੰ ਠੀਕ ਕਰਾਵਾਂਗੇ। ਉਸ ਤੋਂ ਬਾਅਦ ਸੀਵਰੇਜ ਦੀ ਵਿਵਸਥਾ ਉਹ ਬਹਾਲ ਕਰਾਵਾਂਗੇ, ਸਹੀ ਤਰੀਕੇ ਨਾਲ ਸੁਚਾਰੂ ਢੰਗ ਨਾਲ ਉਹਨੂੰ ਚਲਾਵਾਂਗੇ। ਤੇ ਬਾਕੀ ਜੋ ਵੀ ਸਾਡੇ ਸਮਾਜ ਦੀਆਂ ਮੁਸ਼ਕਲਾਂ ਵਾ, ਪੁਲਿਸ ਬਹੁਤ ਧੱਕਾ ਕਰਦੀ ਹੈ, ਮਿੰਟ ਮਿੰਟ ਬਾਅਦ ਆ ਜਾਂਦੇ ਆ ਵੀ ਆਹ ਤੁਹਾਡੇ ਮੁੰਡੇ 'ਤੇ ਆ ਜੀ ਲਿਸਟ 'ਚ ਨਾਂ ਆ ਗਿਆ ਜੀ, ਆਹ ਕਲੰਦਰਾ ਵਾ ਜੀ। ਤੇ ਜੇ ਕੋਈ ਸਮਾਜ ਦਾ ਬੱਚਾ ਸੁਧਰਨਾ ਚਾਹੁੰਦਾ ਤੇ ਉਹਨੂੰ ਇਹ ਹੋਰ ਵਿਗਾੜਦੇ ਆ, ਜੇਲ੍ਹਾਂ 'ਚ ਧੱਕਣ ਡੇ ਨੇ।
ਇਲਾਕਾ ਵਾਸੀ ਕਿੰਨਾ ਕੁ ਸਹਿਯੋਗ ਰਿਹਾ ਤੁਹਾਡਾ?
ਇਲਾਕਾ ਨਿਵਾਸੀਆਂ ਦਾ ਵੇਖੋ ਜੀ ਤੁਸੀਂ ਪੂਰਾ ਸਹਿਯੋਗ ਹੈ ਜੀ, ਅਜੇ ਇਲੈਕਸ਼ਨ ਸ਼ੁਰੂ ਵੀ ਨਹੀਂ ਹੋਇਆ ਵੀ, ਤੇ ਇਹ ਸਾਡੇ ਭਰਾਵਾਂ ਨੇ ਮਤਲਬ ਆਪ ਸਾਨੂੰ ਸੱਦਾ ਦਿੱਤਾ ਵੀ ਤੁਸੀਂ ਆਓ ਜੀ। ਮੈਨੂੰ ਤਾਂ ਪਤਾ ਵੀ ਨਹੀਂ ਆ, ਇੱਕ ਹਫ਼ਤੇ ਤੋਂ ਇਹ ਤਿਆਰੀ ਕਰ ਰਹੇ ਸੀ ਵੀ ਭਾਜੀ ਨੂੰ ਬੁਲਾਉਣਾ ਵਾ, ਤੇ ਚਲੋ ਆਪਾਂ ਇਹਨਾਂ ਦੇ ਸੱਦੇ 'ਤੇ ਆਏ ਹਾਂ। ਬਹੁਤ ਬਹੁਤ ਧੰਨਵਾਦ ਹੈ ਇਹਨਾਂ ਦਾ, ਇਹਨਾਂ ਨੇ ਸਾਨੂੰ ਮੌਕਾ।